ਮੈਂ ਜਨਮ Sakhi 'ਚ ਇੱਕ ਗਾਥਾ ਪੜ੍ਹੀ। ਮਰਦਾਨੇ ਦੀ ਘਰਵਾਲੀ ਮਰਦਾਨੇ ਤੇ ਗਿਲਾ ਕਰਦੀ ਹੈ ਬਈ ਮੁਸਲਮ ਬੀਬੀਆਂ ਮੈਨੂੰ ਤਾਨਾ ਮਾਰਦੀਆਂ ਨੇ, ਤੇਰਾ ਆਦਮੀ ਇੱਕ ਹਿੰਦੂ ਫਕੀਰ ਦੇ ਪਿੱਛੇ ਰਬਾਬ ਚੁੱਕੀ ਫਿਰਦਾ, ਮੁਸਲਮਾਨ ਹੋ ਕੇ। ਤੇ ਮਰਦਾਨਾ ਆਪਣੀ ਘਰਵਾਲੀ ਨੂੰ ਕਹਿੰਦਾ, ਫਿਰ ਤੂੰ ਕੀ ਜਵਾਬ ਦਿੱਤਾ? ਯਹੂਦੀ ਤੇ ਈਸਾਈਅਤ ਕਾਫੀ ਲੰਬੇ ਸਮੇਂ ਤੱਕ ਦੁਸ਼ਮਣ ਰਹੇ ਨੇ, ਇਹ ਵੀ ਮੈਂ ਅਰਜ਼ ਕਰਦੇ। ਅੱਜ ਵੀ ਅਰਬ ਇਸਰਾਈਲ ਯਹੂਦੀਆਂ ਤੇ ਮੁਸਲਮਾਨਾਂ ਦੀ ਨਹੀਂ ਬਣਦੀ, ਇੱਕ ਦੂਜੇ ਦੇ ਜਾਨੀ ਦੁਸ਼ਮਣ। ਪਰ ਉਹ ਚਾਰੇ ਜੇ ਕਿਧਰੇ ਇੱਕੇ ਸਮੇਂ ਚ ਆਉਂਦੇ, ਸਮੇਂ ਦਾ ਅੰਤਰਾਲ ਨਾ ਆਉਂਦਾ, ਤਾਂ ਉਹਨਾਂ ਚਾਰਾਂ ਨੇ ਗਲਵਕੜੀ 'ਚ ਇੱਕ ਦੂਜੇ ਨੂੰ ਲੈਣਾ ਸੀ। ਇਹ ਠੀਕ ਹੈ, ਖੂਨ ਖਰਾਬਾ ਤੇ ਭਾਰਤ ਦੇ 'ਚ ਨਾ ਹੋਇਆ ਮਹਾਤਮਾ ਬੁੱਧ, ਮਹਾਵੀਰ, ਗੁਰੂ ਨਾਨਕ ਜਾਂ ਕ੍ਰਿਸ਼ਨ ਰਾਮ ਦੇ ਨਾਂ ਤੇ, ਪਰ ਦੂਰੀਆਂ ਤੇ ਹਨ। ਪਰ ਇਹ ਵੀ ਕਿਧਰੇ ਇੱਕੋ ਹੀ ਵਕਤ ਹੋਏ ਹੁੰਦੇ ਨਾ, ਇੱਕੋ ਹੀ ਵਕਤ ਇਹਨਾਂ ਨੇ ਵੀ ਗਲਵਕੜੀ ਪਾਣੀ ਸੀ। ਇਹ ਵੀ ਮੈਂ ਅਰਜ਼ ਕਰਦੇ, ਇੱਕ ਥਾਂ ਤੇ ਬੈਠਣਾ ਸੀ ਇਹਨਾਂ ਨੇ। ਜਿਵੇਂ ਗੁਰੂ ਨਾਨਕ ਨੇ ਰਾਮਾਨੰਦ ਨੂੰ, ਫਰੀਦ ਨੂੰ, ਕਬੀਰ ਨੂੰ, ਤ੍ਰਿਲੋਚਨ ਨੂੰ, ਰਵਿਦਾਸ ਨੂੰ ਇੱਕੋ ਥਾਂ ਤੇ ਬਿਠਾਇਆ, ਉਹਨਾਂ ਸਾਰਿਆਂ ਨੇ ਗਲਵਕੜੀ ਪਾਣੀ ਸੀ। ਪਰ ਸਮੇਂ ਦਾ ਅੰਤਰਾਲ ਪਾ ਕੇ ਹੋਏ, ਕਿਧਰੇ 5000 ਸਾਲ ਪਹਿਲੇ ਸ਼੍ਰੀ ਰਾਮ ਤੇ 500 ਸਾਲ ਪਹਿਲੇ ਗੁਰੂ ਨਾਨਕ। ਸਮੇਂ ਦਾ ਗੈਪ ਬੜਾ ਹੈ, ਸਮੇਂ ਦਾ ਅੰਤਰਾਲ ਬੜਾ ਹੈ। ਤੇ ਆਲੇ ਦੁਆਲੇ ਇਹਨਾਂ ਮਹਾਂਪੁਰਸ਼ਾਂ ਦੇ ਜੋ ਭੀੜ ਇਕੱਠੀ ਹੋ ਜਾਂਦੀ, ਉਹ ਬਾਹਰੋਂ ਜਾਣਦੇ ਨੇ, ਉਹਨਾਂ ਕੋਲ ਅੰਤਰੀਵ ਗਿਆਨ ਨਹੀਂ ਹੁੰਦਾ, ਉਹਨਾਂ ਕੋਲ ਅਨੁਭਵ ਨਹੀਂ। ਜੈਸੇ ਇੱਕ ਮਨੁੱਖ ਨੂੰ ਮੈਂ ਬਾਹਰੋਂ ਜਾਣਦਾ, ਮੈਂ ਹੁਣੇ ਹੀ ਅਰਜ਼ ਕੀਤੀ ਹੈ, ਸਿਰਫ ਇੱਕ ਦਫਾ ਫਿਰ ਦੁਹਰਾ ਦਿਆਂ, ਮੈਂ ਜਾਣਦਾ ਰਹਿੰਦਾ ਕਿੱਥੇ, ਇਹਦਾ ਨਾਮ ਕੀ ਹੈ, ਇਹਦੇ ਪਰਿਵਾਰ ਦੇ ਮੈਂਬਰ ਕਿਤਨੇ ਨੇ, ਇਹਦਾ ਰੰਗ ਰੂਪ ਕੀ ਹੈ, ਮਜ਼ਹਬ ਕੀ ਹੈ, ਬਸ ਮੈਂ ਇਤਨਾ ਹੀ ਜਾਣਦਾ। ਇਹ ਤੇ ਸਾਰੀ ਜਾਣਕਾਰੀ ਬਾਹਰ ਦੀ ਹੈ। ਜਾਂ ਇੰਜ ਕਹਿ ਲਓ, ਉਸਦੇ ਨਾਮ ਬਾਰੇ ਮੈਂ ਜਾਣਦਾ, ਮੈਂ ਉਸ ਨੂੰ ਨਹੀਂ ਜਾਣਦਾ। ਮੈਂ ਉਸਦੇ ਪਰਿਵਾਰ ਬਾਰੇ ਜਾਣਦਾ, ਮੈਂ ਉਸ ਨੂੰ ਨਹੀਂ ਜਾਣਦਾ। ਮੈਂ ਉਸਦੇ ਘਰ ਬਾਰੇ ਜਾਣਦਾ, ਕਿੱਥੇ ਰਹਿੰਦਾ ਹੈ, ਮੈਂ ਉਸ ਮਨੁੱਖ ਨੂੰ ਨਹੀਂ ਜਾਣਦਾ। ਮੈਂ ਉਸਦੇ ਮਜ਼ਹਬ ਬਾਰੇ ਜਾਣਦਾ, ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਮੈਂ ਉਸ ਨੂੰ ਨਹੀਂ ਜਾਣਦਾ। ਇਹ ਤੇ ਮਜ਼ਹਬ ਬਾਰੇ ਜਾਣਨਾ ਹੋ ਗਿਆ, ਤੇ ਉਸਦੇ ਘਰ ਬਾਰੇ ਜਾਣਨਾ ਹੋ ਗਿਆ, ਤੇ ਉਸਦੇ ਪਰਿਵਾਰ ਬਾਰੇ ਜਾਣਨਾ ਹੋ ਗਿਆ, ਉਹ ਕੀ ਹੈ? ਇਹ ਕੋਈ ਜਾਣਨਾ ਥੋੜੀ।
ਦਰਅਸਲ ਮਹਾਂਪੁਰਸ਼ਾਂ ਨੂੰ ਵੀ ਲੋਕੀ ਸਭ ਬਾਹਰੋਂ ਬਾਹਰੋਂ ਹੀ ਜਾਣਦੇ ਨੇ, ਕਿਸ ਕੁਲ ਦੇ ਵਿੱਚ ਪੈਦਾ ਹੋਏ, ਰੰਗ ਰੂਪ ਕੀ ਸੀ, ਭਾਸ਼ਾ ਕੀ ਸੀ, ਆਖਿਆ ਕੀ ਹੈ, ਉਹਨਾਂ ਦੇ ਅਨੁਭਵ ਕੀ ਸਨ। ਕਦੀ ਕਦਾਈ ਕੋਈ ਪਹੁੰਚਦਾ ਹੈ ਉਹਨਾਂ, ਕਦੀ ਕਦਾਈ। ਮੈਂ ਜਨਮ Sakhi ਚ ਇੱਕ ਗਾਥਾ ਪੜ੍ਹੀ, ਮਰਦਾਨੇ ਦੀ ਘਰਵਾਲੀ ਮਰਦਾਨੇ ਤੇ ਗਿਲਾ ਕਰਦੀ ਹੈ ਬਈ ਮੁਸਲਮ ਬੀਬੀਆਂ ਮੈਨੂੰ ਤਾਨਾ ਮਾਰਦੀਆਂ ਨੇ, ਤੇਰਾ ਆਦਮੀ ਇੱਕ ਹਿੰਦੂ ਫਕੀਰ ਦੇ ਪਿੱਛੇ ਰਬਾਬ ਚੁੱਕੀ ਫਿਰਦਾ, ਮੁਸਲਮਾਨ ਹੋ ਕੇ। ਤੇ ਮਰਦਾਨਾ ਆਪਣੀ ਘਰਵਾਲੀ ਨੂੰ ਕਹਿੰਦਾ, ਫਿਰ ਤੂੰ ਕੀ ਜਵਾਬ ਦਿੱਤਾ ਹੈ? ਮੈਂ ਕੀ ਜਵਾਬ ਦਿੰਦੀ, ਮੈਂ ਚੁੱਪ ਰਹਿ ਗਈ। ਵਾਕਈ ਉਹ ਬੇਦੀ ਕੁਲਭੂਸ਼ਣ ਨੇ, ਬੇਦੀਆਂ ਦੀ ਕੁਲ ਦੇ ਵਿੱਚ ਪੈਦਾ ਹੋਏ ਨੇ, ਅਸੀਂ ਮੁਸਲਮਾਨ। ਜੈਸੇ ਕਬੀਰ ਦੀ ਮਾਂ ਕਹਿੰਦੀ ਸੀ, ਹਮਾਰੇ ਕੁਲ ਕੌਨੇ ਰਾਮ ਕਰੋ, ਸਾਡੀ ਕੁਲ ਦੇ ਵਿੱਚ ਕਿਸਨੇ ਰਾਮ ਆ ਕੇ, ਅਸੀਂ ਅੱਲਾ ਅੱਲਾ ਕਰਨ ਵਾਲੇ ਮੁਸਲਮਾਨ, ਇਹ ਸਾਡੇ ਘਰ ਪੈਦਾ ਹੋ ਗਿਆ, ਕਬੀਰ ਰਾਮ ਕਹਿੰਦਾ। ਹਮਾਰੇ ਕੁਲ ਕੌਨੇ ਰਾਮ ਕਹਿਓ, ਜਬ ਕੀ ਮਾਲਾ ਲਈ ਨਿਪੂਤੇ ਤਬ ਤੇ ਸੁਖ ਨਾ ਭਇਓ। ਜਿਸ ਦਿਨ ਦੀ ਇਸਨੇ ਹੱਥ ਦੇ ਚ ਮਾਲਾ ਪਕੜੀ ਹੈ, ਸਾਡੇ ਘਰ ਸੁੱਖ ਹੈ ਹੀ ਕੋਈ ਨਿਰਾ ਹੀ ਦੁੱਖ। ਕਬੀਰ ਦੀ ਮਾਂ, ਤੇ ਕਬੀਰ ਦੀ ਮਾਂ ਵੀ ਕਬੀਰ ਨੂੰ ਬਾਹਰੋਂ ਬਾਹਰੋਂ ਹੀ ਜਾਣਦੀ ਹੈ, ਯਕੀਨ ਜਾਣੋ ਕਬੀਰ ਦਾ ਅਨੁਭਵ ਮਾਂ ਕੋਲ ਵੀ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਬੀਰ ਦੀ ਸੂਝ-ਬੂਝ, ਕਬੀਰ ਦੀ ਅਵਸਥਾ ਇਹ ਮਾਂ ਕੋਲ ਵੀ ਨਹੀਂ ਹੈ, ਵਰਨਾ ਇਤਨਾ ਉਹ ਨਾ ਕਹਿੰਦੀ। ਔਰ ਇਸ ਤੋਂ ਵੀ ਜ਼ਿਆਦਾ ਆਖਿਆ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਏ। ਘਰ ਦੇ ਚ ਪੈਸੇ ਨਹੀਂ ਸਨ ਤੇ ਜੋ ਸੂਤ ਕਤਿਆ ਸੀ ਨਾ ਕਬੀਰ ਦੀ ਮਾਂ ਨੇ ਤੇ ਲੋਈ ਨੇ ਪਤਨੀ ਨੇ, ਉਹ ਸੂਤ ਵੇਚ ਕੇ ਤੇ ਲੰਗਰ ਚਲਾ ਦਿੱਤਾ। ਘਰ ਦੇ ਸਾਧੂ ਬਹੁਤ ਆਏ, ਸ਼ਿਵਰਾਤਰੀ ਦਾ ਦਿਨ ਸੀ, 25-30 ਸਾਧੂ ਆ ਗਏ ਇਕੱਠੇ। ਰੋਜ਼ ਤੇ ਇੱਕ ਦੋ ਆਉਂਦੇ ਸਨ, ਅੱਜ 25-30 ਇਕੱਠੇ ਆ ਗਏ। ਉਹ ਸੱਤ ਰੰਗ ਦਾ ਸੂਤਰ ਵੇਚ ਕੇ ਤੇ ਲੰਗਰ ਬਣਾ ਕੇ ਉਹਨਾਂ ਨੂੰ ਛਕਾ ਦਿੱਤਾ। ਮਾਂ ਕਹਿੰਦੀ ਏ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ, ਬਹੁਤ ਦੁਖੀਆਂ ਸੀ, ਇਹ ਮੁੰਡਿਆ ਕਿਉਂ ਨਾ ਮੋਇਆ, ਇਹ ਤੇ ਮਰ ਜਾਂਦਾ, ਅਸੀਂ ਇਸ ਤੋਂ ਔਖੇ, ਇਹਨੇ ਤੇ ਕਲੇਸ਼ ਪਾਇਆ ਹੋਇਆ ਹੈ। ਇਹ ਮਾਂ ਹੈ ਜੋ ਕਬੀਰ ਤੋਂ ਇਤਨਾ ਦੁੱਖ ਆਪਣਾ ਵਿਅਕਤ ਕਰ ਰਹੀ ਹੈ।
ਇਤਨੀ ਜੋ ਹੈ ਬੇਜ਼ਾਰੀ ਵਿਅਕਤ ਕਰ ਰਹੀ ਹੈ। ਮਰਦਾਨਾ ਕਹਿੰਦਾ ਆਪਣੀ ਘਰਵਾਲੀ ਨੂੰ, ਤੂੰ ਕੀ ਆਖਿਆ? ਮੈਂ ਕੀ ਆਖਣਾ ਸੀ, ਠੀਕ ਮਾਰਦੀਆਂ ਨੇ ਤਾਨਾ। ਨਹੀਂ, ਤੂੰ ਕਹਿਣਾ ਸੀ ਮੈਂ ਜਿਸ ਦੇ ਪਿੱਛੇ ਰਬਾਬ ਚੁੱਕੀ ਫਿਰਦਾ ਉਹ ਹਿੰਦੂ ਮੁਸਲਿਮ ਨਹੀਂ ਹੈ, ਉਹ ਸਿਰਫ ਅੱਲਾਹ ਤੇ ਰਾਮ ਦਾ ਰੂਪ ਹੈ, ਉਹ ਈਸ਼ਵਰ ਹੈ, ਉਹ ਗੁਰੂ ਹੈ, ਉਹ ਹਿੰਦੂ ਮੁਸਲਿਮ ਨਹੀਂ, ਕਿਸੇ ਫਿਰਕੇ ਦੇ ਚ ਬੰਦ ਨਹੀਂ ਆਉਂਦਾ, ਉਹ ਕਿਸੇ ਦਾਇਰੇ ਦੀ ਗ੍ਰਿਫਤ ਦੇ ਚ ਨਹੀਂ ਆਉਂਦਾ। ਘਰਵਾਲੀ ਯਕੀਨ ਨਹੀਂ ਕਰਦੀ, ਕਹਿੰਦੀ ਅਗਰ ਐਸਾ ਹੈ ਸਾਡੇ ਘਰ ਤੇ ਕਦੀ ਆਇਆ ਨਹੀਂ ਤੇ ਨਾ ਕਦੀ ਭੋਜਨ ਛਕਿਆ ਸੀ ਮੁਸਲਮਾਨ ਸ਼ੂਦਰ, ਉਹ ਬੇਦੀ ਕੁਲਭੂਸ਼ਣ। ਅਗਰ ਇਹੋ ਜਿਹਿਆਂ ਦੀ ਗੱਲ ਹੈ, ਸਾਰੇ ਉਸ ਦੀ ਨਿਗਾਹ 'ਚ ਇੱਕੋ ਹੀ ਨੇ, ਕਿਸੇ ਦਿਨ ਸਾਡੇ ਘਰ ਵੀ ਆ। ਮਰਦਾਨਾ ਕਹਿੰਦਾ ਫਿਰ ਅੱਜ ਇੰਜ ਹੀ ਸਹੀ, ਤੂੰ ਬਣਾ ਲੰਗਰ, ਭੋਜਨ ਬਣਾ, ਜੋ ਕੁਛ ਹੈ ਘਰ ਦੇ ਚ ਬਣਾ, ਮੈਂ ਬਾਬੇ ਨੂੰ ਬੁਲਾ ਕੇ ਲਿਆਂਦਾ। ਘਰਵਾਲੀ ਕਹਿੰਦੀ ਮੈਂ ਬਣਾਣਾ ਤੇ ਹੈ, ਬਣਾ ਦਿੰਦੀ, ਉਹ ਨਹੀਂ ਆਏਗਾ, ਉਹ ਬੇਦੀਆਂ ਦਾ ਮੁੰਡਾ, ਉਹ ਬੇਦੀ ਕੁਲਭੂਸ਼ਣ, ਬੜੀ ਉੱਚੀ ਕੁੱਲ ਹੈ, ਸਾਡੇ ਘਰ ਨਹੀਂ ਆਉਣ ਲੱਗੇ। ਤੇ ਫਿਰ ਮੇਰੇ ਹੱਥ ਦਾ ਭੋਜਨ, ਮੈਂ ਮੁਸਲਮਾਨ ਨਹੀਂ, ਅਸੀਂ ਮੁਸਲਮਾਨ। ਪਤਾ ਮਰਦਾਨਾ ਕੀ ਕਹਿੰਦਾ, ਜੇ ਨਾ ਆਏ ਤੇ ਫਿਰ ਯਾਰੀ ਟੁੱਟੀ। ਮਰਦਾਨੇ ਨੇ ਵੀ ਕਹਿ ਦਿੱਤਾ, ਜੇ ਨਾ ਆਏ ਤੇ ਯਾਰੀ ਟੁੱਟੀ, ਪਰ ਤੂੰ ਯਕੀਨ ਰੱਖ ਸਾਡੀ ਯਾਰੀ ਨਹੀਂ ਟੁੱਟੇਗੀ। ਚਲਿਆ, ਪਰ ਇਹ ਸੋਚਣੀ ਵੀ ਹੈ ਕਿਧਰੇ ਆਪਣੀ ਘਰਵਾਲੀ ਦੇ ਕੋਲੋਂ ਸ਼ਰਮਸਾਰ ਮੈਨੂੰ ਨਾ ਹੋਣਾ, ਬਾਬਾ ਜਵਾਬ ਨਾ ਦੇ ਦੇ। ਇਹ ਸੋਚ ਕੇ ਜਾ ਰਿਹਾ। ਮੈਂ ਜਿਸ ਦਿਨ ਜਨਮ Sakhi ਪੜ੍ਹ ਰਿਹਾ ਸੀ, ਇਸ ਨੂੰ ਹੁਣ ਪੰਜਾਬੀ ਭਾਸ਼ਾ ਵਿਭਾਗ ਜੋ ਪੰਜਾਬ ਗੌਰਮੈਂਟ ਦਾ ਮਹਿਕਮਾ, ਉਹਨਾਂ ਨੇ ਛਾਪਿਆ ਨਵੀਂ ਜਨਮ Sakhi ਹਰਦਾਸ ਦੀ ਲਿਖੀ, ਬੜੀ ਸੋਹਣੀ ਇਸ ਦੇ ਚ ਗਾਥਾ। ਮਰਦਾਨਾ ਜਾ ਰਿਹਾ, ਮਨ ਦੇ ਚ ਇਹ ਸੋਚ ਕੇ ਆਪਣੀ ਘਰਵਾਲੀ ਦੇ ਕੋਲੋਂ ਕਿਧਰੇ ਮੈਨੂੰ ਸ਼ਰਮਸਾਰ ਨਾ ਹੋਣਾ ਪਏ। ਜਾ ਹੀ ਰਿਹਾ, ਅਜੇ 200 ਕਦਮ ਹੀ ਚੱਲਿਆ ਹੋਣਾ, ਬਾਬਾ ਜੀ ਰਸਤੇ 'ਚ ਮਿਲੇ, ਸਲਾਮ ਕੀਤੀ, ਸਜਦਾ ਕੀਤਾ। ਸੁਭਾਵਿਕ ਪੁੱਛ ਲਿਆ, ਬਾਬਾ ਜੀ ਕਿੱਥੇ ਚਲੇ? ਤੇ ਸਤਿਗੁਰ ਕਹਿੰਦੇ ਨੇ, ਮਰਦਾਨੇ ਅੱਜ ਸਵੇਰੇ ਦਾ ਜੀ ਕਰ ਰਿਹਾ ਸੀ, ਦੁਪਹਿਰ ਦਾ ਲੰਗਰ ਤੇਰੇ ਕੋਲ ਛਕ ਲੈਂਦੇ ਹਾਂ, ਭੋਜਨ ਤੇਰੇ ਕੋਲ ਛਕ ਲੈ, ਚੱਲ।
ਰੋ ਪਿਆ, ਚੀਖ ਨਿਕਲ ਗਈ ਮਰਦਾਨੇ ਦੀ। ਬਾਬਾ, ਇੱਕ ਨਿੱਕਾ ਜਿਹਾ ਕਿਣਕਾ ਸ਼ੱਕ ਦਾ ਆ ਗਿਆ ਸੀ। ਗੁਰੂ ਤੇ ਉਹ ਹੈ ਔਰ ਵਾਸਤਵਿਕ ਗੁਰੂ ਉਹ ਹੈ ਜੋ ਹਿਰਦੇ ਦੇ ਸ਼ੱਕ ਨੂੰ ਮਿਟਾ ਦੇ, ਜਿਸ ਦਾ ਨਾਮ, ਜਿਸ ਦਾ ਗਿਆਨ, ਜਿਸ ਦੀ ਹੋਂਦ ਅੰਦਰ ਦੇ ਸਾਰੇ ਸ਼ੱਕ ਧੋ ਦੇ। ਆ ਗਿਆ ਸੀ ਸ਼ੱਕ, ਬਾਬਾ ਦੂਰ ਹੋ ਗਏ। ਵਾਕਈ ਤੂੰ ਸਾਂਝਾ ਹੈ। ਜਿਸ ਤਰ੍ਹਾਂ ਸੂਰਜ ਸਾਂਝਾ ਹੁੰਦਾ ਹੈ, ਇਸ ਤਰ੍ਹਾਂ ਹੀ ਅਵਤਾਰੀ ਪੁਰਸ਼ ਤੇ ਸੰਤ ਸਾਂਝੇ ਹੁੰਦੇ ਨੇ। ਔਰ ਜੋ ਸਾਂਝਾ ਨੇ ਉਸ ਨੂੰ ਸੰਤ ਕਹਿਣ ਦੀ ਲੋੜ ਵੀ ਨਹੀਂ, ਅਵਤਾਰ ਕਹਿਣ ਦੀ ਲੋੜ ਨਹੀਂ। ਉਹ ਸੂਰਜ ਨਹੀਂ ਹੋਵੇਗਾ, ਕਿਸੇ ਘਰ ਦਾ ਜਲਦਾ ਹੋਇਆ ਟਿਮਟਿਮਾਂਦਾ ਹੋਇਆ ਕੋਈ ਦੀਵਾ ਹੀ ਹੋ ਸਕਦਾ ਹੈ, ਹੋਰ ਕੁਛ ਨਹੀਂ, ਵਕਤ ਨਾਲ ਬੁਝ ਜਾਏ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹ ਸੂਰਜ ਨਹੀਂ ਹੋਵੇਗਾ। ਖੈਰ, ਇਸ ਭੂਮਿਕਾ ਨੂੰ ਮੈਂ ਬਹੁਤ ਲਮਕਾਵਾਂ ਨਾ ਤੇ ਵਧਾਵਾਂ ਨਾ। ਪਰਮਾਤਮਾ ਦਾ ਨਾਮ ਜਿਨ੍ਹਾਂ ਦੇ ਮਨ ਦਾ ਹਿੱਸਾ ਬਣ ਗਿਆ, ਇਸ ਨੂੰ ਕਹਿੰਦੇ ਨੇ ਮਨਨ। ਜੋ ਜੋ ਮੈਂ ਮੰਨਿਆ ਉਹੀ ਮੇਰਾ ਮਨ। ਇਹ ਵੀ ਮੇਰੀ ਸਰਵਣ ਕਰਨੀ ਗੌਰ ਨਾਲ, ਜੋ ਮੈਂ ਮੰਨਿਆ ਉਹੀ ਮੇਰਾ ਮਨ ਹੈ। ਅਗਰ ਮੈਂ ਲਕਸ਼ ਨੂੰ ਸਾਧਨ ਦੀ ਤਰ੍ਹਾਂ ਮੰਨਿਆ ਤੇ ਸਾਧਨ ਨੂੰ ਲਕਸ਼ ਦੀ ਤਰ੍ਹਾਂ, ਜੈਸੇ ਮੈਂ ਇੱਥੋਂ ਕਿਸੇ ਸ਼ਹਿਰ ਪਹੁੰਚਣਾ ਹੈ, ਕਾਰ, ਬੱਸ, ਰੇਲ, ਹਵਾਈ ਜਹਾਜ਼ ਸਾਧਨ ਹੋ ਸਕਦੀ ਹੈ, ਪਰ ਮੈਂ ਸਾਧਨ ਨੂੰ ਲਕਸ਼ ਦੀ ਤਰ੍ਹਾਂ ਵਰਤ ਲਵਾਂ। ਕਾਰ ਦੇ ਵਿੱਚ ਬੈਠਾ ਤਾਂ ਹੁਣ ਮੈਂ ਉਤਰਨਾ ਹੀ ਕਿਉਂ ਹੈ, ਬਸ ਕਾਰ ਵਿੱਚ ਬੈਠਣਾ ਹੀ ਮੇਰਾ ਲਕਸ਼, ਤੇ ਮੈਂ ਸਾਧਨ ਨੂੰ ਭੁੱਲ ਜਾਵਾਂ, ਲਕਸ਼ ਨੂੰ ਭੁੱਲ ਜਾਵਾਂ ਜਿੱਥੇ ਮੈਂ ਪਹੁੰਚਣਾ ਸੀ। ਲੋਕੀ ਪਰਮਾਤਮਾ ਨੂੰ, ਧਰਮ ਨੂੰ, ਗੁਰੂਆਂ ਨੂੰ ਸਾਧਨ ਦੀ ਤਰ੍ਹਾਂ ਵਰਤਦੇ ਨੇ, ਲਕਸ਼ ਦੀ ਤਰ੍ਹਾਂ ਨਹੀਂ।